ਆਤੰਕੀ ਪੰਨੂ ਦੀ ਗੱਲ ਕਰੀਏ, ਲਗਾਤਾਰ ਪੰਜਾਬ ਨੂੰ ਖਾਲਿਸਤਾਨ ਬਣਾਉਣ ਦੇ ਲਈ ਉਸ ਵੱਲੋਂ ਕਾਫੀ ਐਫਰਟ ਕੀਤੇ ਜਾ ਰਹੇ ਨੇ ਔਰ ਧਮਕੀਆਂ ਜਿਹੜੀਆਂ ਨੇ ਹੁੰਦੀਆਂ ਉਹ ਲਗਾਤਾਰ ਬੁਲੰਦ ਨੇ। ਸੋਸ਼ਲ ਮੀਡੀਆ ਤੇ ਕਿਹਾ ਜਾ ਰਿਹਾ ਹਿੰਦੀ ਲੈਂਗੁਏਜ ਨੂੰ ਖਤਮ ਕਰ ਦਿੱਤਾ ਜਾਵੇ ਤੇ ਰਾਸ਼ਟਰੀ ਗਾਨ ਜਿਹੜਾ ਹੈ ਜਨਗਣ ਮਨ ਉਹ ਨਾ ਗਾਇਆ ਜਾਵੇ ਸਕੂਲਾਂ ਦੇ ਵਿੱਚ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੜੀ ਮੰਦਭਾਗੀਆਂ ਇਹ ਬਿਆਨ ਦੇ ਦਿੰਦਾ ਪੰਨੂ ਅੱਤਵਾਦੀ, ਜਿਹੜਾ ਕੁੱਤਾ ਹੈ, ਆਈਐਸਆਈ ਦਾ ਪਾਲਤੂ ਕੁੱਤਾ ਹੈ। ਫਾਂਸੀ ਤੇ ਲਟਕਾ ਦੇਣਾ ਚਾਹੀਦਾ ਇਸ ਅੱਤਵਾਦੀ ਨੂੰ ਔਰ ਇਹਨੂੰ ਪਤਾ ਲੱਗੇ ਕੀ ਹੁੰਦਾ ਹਿੰਦੁਸਤਾਨ ਦੇ ਉਲਟ ਬੋਲਣ ਨਾਲ, ਉਹਦੇ ਸੰਵਿਧਾਨ ਨੂੰ ਉਲਟ ਬੋਲਣ ਨਾਲ ਕੀ ਹੁੰਦਾ, ਕਿਹੜੀ ਸਜ਼ਾ ਮਿਲਦੀ ਹੈ।
ਪੰਜਾਬ ਦੇ ਨੌਜਵਾਨਾਂ ਤੇ ਉਹਨਾਂ ਦੀ ਫੈਮਿਲੀ ਮੈਂਬਰਸ ਨੂੰ ਵੀ ਕਹਿੰਦਾ ਇਹ ਪੰਨੂ ਕਿ ਸਿੱਖ ਫੋਰ ਜਸਟਿਸ ਦੇ ਨਾਲ ਜੁੜੋ, ਐਸਐਫਜੈਡ ਦੇ ਨਾਲ ਜੁੜੋ। ਅਗਰ ਉਹ ਨਹੀਂ ਜੁੜਦੇ ਤਾਂ ਕਾਫੀ ਤਰ੍ਹਾਂ ਦੀਆਂ ਧਮਕੀਆਂ ਜਿਹੜੀਆਂ ਉਸ ਵੱਲੋਂ ਇਹ ਵੀ ਉਕਸਾਇਆ ਜਾ ਰਿਹਾ ਹੈ।
ਔਰ ਜਿਹੜਾ ਨੇ ਟੰਗ ਤੇ ਉਹਨਾਂ ਦਾ ਅੱਜ ਹਾਲ ਕੀ ਹੈ? ਉਹਨਾਂ ਦੀਆਂ ਜ਼ਮਾਨਤਾਂ ਰੱਦ ਨੇ, ਉਹਨਾਂ ਦੇ ਪਰਿਵਾਰ ਪੁਲਿਸ ਨੇ ਟੰਗ ਤੇ, ਠੀਕ ਹੈ, ਉਹਨਾਂ ਦੀਆਂ ਜ਼ਮੀਨਾਂ ਕੁਰਕ ਕਰਤੀਆਂ।
ਆਤੰਕੀਆਂ ਨਾਲ ਜਿਹੜੇ ਉਹਨਾਂ ਦੀਆਂ ਗੱਲਾਂ ਨੇ ਉਹ ਮੰਨ ਲੈਂਦੇ ਨੇ, ਹੈਨਾ? ਤੇ ਉੱਥੇ ਹੀ ਅਗਰ ਗੱਲ ਕਰੀਏ, ਸੀਐਮ ਭਗਵੰਤ ਮਾਨ ਨੂੰ ਵੀ ਧਮਕੀ ਆ ਚੁੱਕੀ ਹੈ, ਆਤੰਕੀ ਪੰਨੂ ਦੀ ਜਾਨੋਂ ਮਾਰਨ ਦੀ ਧਮਕੀ ਜਿਹੜੀ ਦਿੱਤੀ ਗਈ ਸੀਗੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਪੂਲਿੰਗ ਬਿੱਲ ਦੀ ਗੱਲ ਵੀ ਕਰੀਏ ਤਾਂ ਉੱਥੇ ਵੀ ਕਿਸਾਨ ਵੀ ਵਿਰੋਧ 'ਚ ਆ ਗਏ ਸੀਗੇ ਸਾਰੇ ਹੀ ਕਿ ਲੈਂਡ ਪੂਲਿੰਗ ਬਿੱਲ ਪੰਜਾਬ ਸਰਕਾਰ ਵੱਲੋਂ ਵਾਪਸ ਲਿੱਤਾ ਗਿਆ, ਜਦਕਿ ਧਮਕੀ ਜਿਹੜੀ ਹੈ ਆਤੰਕੀ ਪੰਨੂ ਵੱਲੋਂ ਦਿੱਤੀ ਗਈ।
ਦੇਖੋ ਜੀ, ਇਹ ਹਰ ਚੀਜ਼ ਨੂੰ ਹਿੰਦੁਸਤਾਨ ਨੂੰ ਇਹ ਕਹਿ ਰਿਹਾ ਵੀ ਮੈਂ ਦੋ ਪਾਰਟ ਪਾ ਦਾਂ। ਭਾਰਤ ਲਿਆ ਤੇ ਇਹਨੂੰ ਫਾਂਸੀ ਦੇਣੀ ਚਾਹੀਦੀ ਹੈ,
ਕਿ ਜਿੱਥੇ ਸੀਐਮ ਭਗਵੰਤ ਮਾਨ ਨੂੰ ਧਮਕੀ ਮਿਲ ਰਹੀ ਹੈ, ਬਾਕੀ ਤਾਂ ਸਾਰੇ ਆਮ ਨਾਗਰਿਕ, ਆਮ ਲੋਕ ਨੇ।
ਫਾਂਸੀ ਹੋਣੀ ਚਾਹੀਦੀ ਜੀ, ਬਿਲਕੁਲ।
ਤੇ ਮੈਂ ਸਿਮਰਨ। ਸੋ ਅਗਰ ਆਤੰਕੀ ਪੰਨੂ ਦੀ ਗੱਲ ਕਰੀਏ, ਲਗਾਤਾਰ ਪੰਜਾਬ ਨੂੰ ਖਾਲਿਸਤਾਨ ਬਣਾਉਣ ਦੇ ਲਈ ਉਸ ਵੱਲੋਂ ਕਾਫੀ ਐਫਰਟ ਕੀਤੇ ਜਾ ਰਹੇ ਨੇ ਔਰ ਧਮਕੀਆਂ ਜਿਹੜੀਆਂ ਨੇ ਹੁੰਦੀਆਂ ਉਹ ਲਗਾਤਾਰ ਬੁਲੰਦ ਨੇ। ਸੋਸ਼ਲ ਮੀਡੀਆ ਤੇ ਜਿੱਥੇ ਦੇਖੋਗੇ ਤੁਸੀਂ ਆਤੰਕੀ ਪੰਨੂ ਵੱਲੋਂ ਲਗਾਤਾਰ ਧਮਕੀਆਂ ਜਿਹੜੀਆਂ ਦਿੱਤੀਆਂ ਜਾਂਦੀਆਂ। ਹੁਣ ਧਮਕੀਆਂ ਛੱਡੋ, ਹੁਣ ਤਾਂ ਨਵੀਂ ਜਨਰੇਸ਼ਨ ਜਿਹੜੇ ਨੇ ਅੱਜ ਕੱਲ੍ਹ ਦੇ ਨੌਜਵਾਨ, ਉਹਨਾਂ ਨੂੰ ਭੜਕਾਉਣ ਦੀ ਜਿਹੜੀ ਹੈ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਉੱਥੇ ਹੀ ਗੱਲ ਕਰਾਂਗੇ ਸਕੂਲਾਂ ਦੇ ਵਿੱਚ, ਸਕੂਲ ਕਾਲਜਸ ਦੇ ਵਿੱਚ ਜਿਸ ਤਰ੍ਹਾਂ ਰਾਸ਼ਟਰੀ ਗਾਨ ਹਿੰਦੀ ਜੋ ਲੈਂਗੁਏਜ ਹੈ ਉਸ ਨੂੰ ਖਤਮ ਕਰਨ ਦੀ ਗੱਲ ਆਖ ਦਿੱਤੀ ਗਈ ਹੈ ਪੰਨੂ ਵੱਲੋਂ। ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ShivSena Leader Harkirat Singh Khurana ਮੌਜੂਦ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਪੰਨੂ ਵੱਲੋਂ ਹੁਣ ਤਾਂ ਨੌਜਵਾਨਾਂ ਨੂੰ ਇਸ ਤਰ੍ਹਾਂ ਭੜਕਾਇਆ ਜਾ ਰਿਹਾ ਹੈ, ਕਿਹਾ ਜਾ ਰਿਹਾ ਹੈ ਹਿੰਦੀ ਲੈਂਗੁਏਜ ਨੂੰ ਖਤਮ ਕਰ ਦਿੱਤਾ ਜਾਵੇ ਤੇ ਰਾਸ਼ਟਰੀ ਗਾਨ ਜਿਹੜਾ ਹੈ ਜਨਗਣ ਮਨ ਉਹ ਨਾ ਗਾਇਆ ਜਾਵੇ ਸਕੂਲਾਂ ਦੇ ਵਿੱਚ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੜੀ ਮੰਦਭਾਗੀਆਂ ਇਹ ਬਿਆਨ ਦੇ ਦਿੰਦਾ ਪੰਨੂ ਅੱਤਵਾਦੀ, ਜਿਹੜਾ ਕੁੱਤਾ ਹੈ, ਆਈਐਸਆਈ ਦਾ ਪਾਲਤੂ ਕੁੱਤਾ ਹੈ।
ਹੂੰ ਹੂੰ
ਇਹ ਮੰਦਭਾਗੇ ਰੋਜ਼ ਬਿਆਨ ਦੇ ਕੇ ਹਰ ਪੰਜ ਸੱਤ ਦਿਨ ਬਾਅਦ ਇਹਦਾ ਇਹੋ ਜਿਹਾ ਕੋਈ ਕੰਟਰੋਵਰਸੀ ਵਾਲਾ ਬਿਆਨ ਦੇ ਦਿੰਦਾ।
ਹੂੰ
ਬਾਕੀ ਜਿਹੜੀਆਂ ਗੱਲਾਂ ਕਰ ਰਿਹਾ ਇਹ ਭਾਰਤ ਦੇ ਸੰਵਿਧਾਨ ਦੀਆਂ, ਇਹ ਉਂਗਲ ਚੱਕ ਰਿਹਾ, ਠੀਕ ਹੈ, ਰਾਸ਼ਟਰਗਾਨ ਦੇ ਵੀ ਉਲਟ ਨੇ ਬੋਲਿਆ।
ਹਾਂ, ਬਿਲਕੁਲ।
ਇਸ ਅੱਤਵਾਦੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਹੂੰ
ਅਸੀਂ ਪਹਿਲਾਂ ਵੀ ਬਹੁਤ ਸਰਕਾਰਾਂ ਨੂੰ ਬੇਨਤੀ ਕਰ ਚੁੱਕੇ ਹਾਂ। ਭਾਰਤ ਸਰਕਾਰ ਨੇ ਇਹਦੇ ਤੇ ਦੇਸ਼ ਧਰੋਹ ਦੇ ਮੁਕੱਦਮੇ, ਹੋਰ ਜਿਹੜੇ ਵੀ ਸਖਤ ਤੋਂ ਸਖਤ ਧਾਰਾਵਾਂ ਨਾਲ ਇਸ ਅੱਤਵਾਦੀ ਤੇ ਪਰਚੇ ਦਰਜ ਕੀਤੇ ਹੋਏ ਨੇ, ਇਸ ਅੱਤਵਾਦੀ ਕੁੱਤੇ ਤੇ।
ਹੂੰ ਜੀ।
ਤੇ ਜਦੋਂ ਅਸੀਂ ਤਾਂ ਖੁਦ ਕਹਿੰਦੇ ਆ ਵੀ ਇਹਨੂੰ ਭਾਰਤ ਸਰਕਾਰ ਇੱਥੇ ਲੈ ਕੇ ਆਵੇ, ਇਹਨੂੰ ਫਾਂਸੀ ਤੇ ਲਟਕਾ ਦੇਣਾ ਚਾਹੀਦਾ ਇਸ ਅੱਤਵਾਦੀ ਨੂੰ, ਔਰ ਇਹਨੂੰ ਪਤਾ ਲੱਗੇ ਕੀ ਹੁੰਦਾ ਹਿੰਦੁਸਤਾਨ ਦੇ ਉਲਟ ਬੋਲਣ ਨਾਲ, ਉਹਦੇ ਸੰਵਿਧਾਨ ਨੂੰ ਉਲਟ ਬੋਲਣ ਨਾਲ ਕੀ ਹੁੰਦਾ, ਕਿਹੜੀ ਸਜ਼ਾ ਮਿਲਦੀ ਹੈ। ਅਸੀਂ ਤਾਂ ਖੁਦ ਕਹਿੰਦੇ ਆ ਇਸ ਅੱਤਵਾਦੀ ਨੂੰ ਜਲਦੀ ਤੋਂ ਜਲਦੀ ਫਾਂਸੀ ਦਿੱਤੀ ਜਾਵੇ ਭਾਰਤ ਸਰਕਾਰ ਲੈ ਕੇ ਆਵੇ।
ਹੋਰ ਤੇ ਹੋਰ ਪੰਜਾਬ ਦੇ ਨੌਜਵਾਨਾਂ ਤੇ ਉਹਨਾਂ ਦੀ ਫੈਮਿਲੀ ਮੈਂਬਰਸ ਨੂੰ ਵੀ ਕਹਿੰਦਾ ਏ ਪੰਨੂ ਕਿ ਸਿੱਖ ਫੋਰ ਜਸਟਿਸ ਦੇ ਨਾਲ ਜੁੜੋ, ਐਸਐਫਜੈਡ ਦੇ ਨਾਲ ਜੁੜੋ। ਅਗਰ ਉਹ ਨਹੀਂ ਜੁੜਦੇ ਤਾਂ ਕਾਫੀ ਤਰ੍ਹਾਂ ਦੀਆਂ ਧਮਕੀਆਂ ਜਿਹੜੀਆਂ ਉਸ ਵੱਲੋਂ ਇਹ ਵੀ ਉਕਸਾਇਆ ਜਾ ਰਿਹਾ ਹੈ ਕਿ ਨੌਜਵਾਨਾਂ ਨੂੰ ਤੁਸੀਂ ਸਿੱਖ ਫੋਰ ਜਸਟਿਸ ਦੇ ਨਾਲ ਜੁੜੋ, ਅਗਰ ਨਹੀਂ ਤਾਂ ਤੁਸੀਂ ਇਸ ਦੇ ਲਈ ਲੜਾਈ ਕਰੋ ਪੰਜਾਬ ਦੇ ਵਿੱਚ।
ਦੇਖੋ ਜੀ, ਮੈਂ ਨੌਜਵਾਨਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ, ਪਹਿਲਾਂ ਵੀ ਮੈਂ ਅਪੀਲ ਕੀਤੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਸ ਅੱਤਵਾਦੀ ਦੀ ਗੱਲਾਂ 'ਚ ਨਾ ਆਓ, ਜਿੰਨੇ ਇਹਦੇ ਕਹਿਣੇ ਤੇ ਖਾਲਿਸਤਾਨ ਦੇ ਕਿਤੇ ਝੰਡੇ ਵੀ ਟੰਗੇ ਸੀ, ਜਿਹੜੀਆਂ ਲੀਰਾਂ ਟੰਗੀਆਂ ਸੀ ਕਿਤੇ ਭੜਕਾ ਕੇ, ਭੜਕਾਊ ਬਿਆਨ ਇਹੀ ਦਿੱਤੇ ਸੀ ਇਹਨੇ, ਨੌਜਵਾਨਾਂ ਨੂੰ ਡਾਲਰਾਂ ਦੇ ਲਾਲਚ ਦਿੱਤੇ ਸੀਗੇ, ਔਰ ਜਿਹੜਾ ਨੇ ਟੰਗ ਤੇ ਉਹਨਾਂ ਦਾ ਅੱਜ ਹਾਲ ਕੀ ਹੈ?
ਹੂੰ
ਉਹਨਾਂ ਦੀਆਂ ਜ਼ਮਾਨਤਾਂ ਰੱਦ ਨੇ, ਉਹਨਾਂ ਦੇ ਪਰਿਵਾਰ ਪੁਲਿਸ ਨੇ ਟੰਗ ਤੇ, ਠੀਕ ਹੈ, ਉਹਨਾਂ ਦੀਆਂ ਜ਼ਮੀਨਾਂ ਕੁਰਕ ਕਰਤੀਆਂ।
ਹੂੰ ਹੂੰ
ਹਜੇ ਵੀ ਜੇ ਨੌਜਵਾਨ ਜਿਹੜੇ ਇਹਦੇ ਗੱਲਾਂ ਤੇ ਚੰਦ ਡਾਲਰਾਂ ਦੇ ਲਾਲਚ ਤੇ ਆਉਂਦੇ ਨੇ, ਭੜਕਦੇ ਨੇ, ਤੇ ਫਿਰ ਆਪਾਂ ਉਹਨਾਂ ਨੂੰ ਕੀ ਕਹਿ ਸਕਦੇ ਹਾਂ?
ਹੂੰ
ਕੋਈ ਡਾਲਰ ਕਿਸੇ ਨੂੰ ਪੰਜੀ ਨਹੀਂ ਆਉਂਦੀ।
ਹੂੰ
ਜਿਹੜੇ ਨੌਜਵਾਨ ਇਹ ਹਰਕਤਾਂ ਕਰ ਦਿੰਦੇ ਨੇ, ਉਹ ਬੜੀ ਗਲਤ ਗੱਲ ਹੈ। ਆਪਾਂ ਨੌਜਵਾਨਾਂ ਨੂੰ ਪਹਿਲਾਂ ਵੀ ਅਪੀਲ ਕਰ ਚੁੱਕੇ ਹਾਂ, ਇਸ ਤਰ੍ਹਾਂ ਦੇ ਇਸ ਅੱਤਵਾਦੀ ਨੂੰ ਫੋਲੋ ਨਾ ਕਰੋ, ਇਸ ਪੰਨੂ ਅੱਤਵਾਦੀ ਦਾ ਵਿਰੋਧ ਕਰੋ, ਇਹਦੇ ਮੂੰਹ ਤੇ ਛਿੱਤਰ ਹੀ ਮਾਰੋ।
ਹੂੰ ਹੂੰ
ਅਸੀਂ ਤਾਂ ਖੁਦ ਭਾਰਤ ਸਰਕਾਰ ਨੂੰ ਬਹੁਤ ਵਾਰੀ ਬੇਨਤੀ ਕਰ ਚੁੱਕੇ ਹਾਂ, ਇਸ ਅੱਤਵਾਦੀ ਨੂੰ ਇੱਥੇ ਹਿੰਦੁਸਤਾਨ ਲਿਆ ਕੇ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਅੱਜ ਕੱਲ ਨੌਜਵਾਨ ਸੋਸ਼ਲ ਮੀਡੀਆ ਦਾ ਯੂਜ਼ ਕਰਦੇ ਨੇ, ਪਰ ਅ, ਪੰਨੂ ਵੱਲੋਂ, ਆਤੰਕੀ ਪੰਨੂ ਵੱਲੋਂ ਕਿਹਾ ਜਾ ਰਿਹਾ ਸੋਸ਼ਲ ਮੀਡੀਆ ਨੂੰ ਐਜ਼ ਅ ਟੂਲ ਯੂਜ਼ ਕਰੋ, ਤੇ ਇਹ ਕਿੰਨਾ ਕੁ ਸਹੀ ਮੰਨਦੇ ਹੋ ਤੁਸੀਂ?
ਦੇਖੋ ਜੀ, ਇਹ ਕੋਈ ਨਾ ਕੋਈ ਮੈਡਮ ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਦੇਖਦੇ ਹੋ, ਇਹ ਕਦੀ ਨਾ ਇਹੋ ਜਿਹੇ ਹਰ ਪੰਜ ਸੱਤ ਦਿਨ ਬਾਅਦ ਇਹੋ ਜਿਹੇ ਬਿਆਨ, ਗਲਤ ਬਿਆਨਬਾਜ਼ੀ ਕਰ ਦਿੰਦਾ ਹੈ।
ਹੂੰ ਹੂੰ
ਜਿਵੇਂ ਤੁਸੀਂ ਪਹਿਲਾਂ ਕਿਹਾ ਇਹ ਸਿੱਖ ਫੋਰ ਜਸਟਿਸ ਨਾਲ ਜੁੜੋ, ਫਲਾਣਾ ਜੁੜੋ।
ਹੂੰ
ਮੈਂ ਇੱਕ ਨੌਜਵਾਨਾਂ ਨੂੰ ਫੇਰ ਬੇਨਤੀ ਕਰਨੀ ਚਾਹੁੰਦਾ ਵੀ ਗਲਤੀ ਨਾਲ ਵੀ ਤੁਸੀਂ ਸਿੱਖ ਫੋਰ ਜਸਟਿਸ ਜਾਂ ਉਹ ਜਿਹੜੀ ਵੀ ਅੱਤਵਾਦੀ ਸੰਗਠਨ ਦਾ ਨਾਂ ਲੈ ਰਹੇ, ਕਿਉਂਕਿ ਬਹੁਤ ਵੱਡਾ ਅੱਤਵਾਦੀ ਆ ਪੰਨੂ, ਕਿਸੇ ਵੀ ਉਸ ਅੱਤਵਾਦੀ ਦੇ ਬਹਿਕਾਵੇ ਵਿੱਚ ਆ ਕੇ ਕਿਤੇ ਕੋਈ ਉਹਦਾ ਪੇਜ ਫੋਲੋ ਜਾਂ ਕੋਈ ਮੈਂਬਰਸ਼ਿਪ ਨਾ ਭਰਦੇ ਆ ਜੇ, ਤੁਹਾਨੂੰ ਭਾਰਤ ਸਰਕਾਰ ਨੇ, ਪੰਜਾਬ ਪੁਲਿਸ ਨੇ ਤੁਹਾਨੂੰ ਛੱਡਣਾ ਨਹੀਂ, ਤੁਹਾਡੀਆਂ ਜ਼ਿੰਦਗੀਆਂ ਬਰਬਾਦ ਹੋ ਜਾਣਗੀਆਂ।
ਜੀ। ਹੂੰ
ਉਹਦੇ ਬਹਿਕਾਵਾ ਤੇ ਆ ਕੇ ਕੋਈ ਚੀਜ਼ ਫੋਲੋ ਨਾ ਕਰਦੇ ਆ ਜੇ। ਅਸੀਂ ਤਾਂ ਸਮਝਾ ਰਹੇ ਹਾਂ, ਜੇ ਤੁਸੀਂ ਡਾਲਰਾਂ ਦੇ ਲਾਲ, ਡਾਲਰ ਕਿਸੇ ਨੂੰ ਕੱਖ ਨਹੀਂ ਆਉਣਾ।
ਜੀ। ਹੂੰ
ਜਿਨ੍ਹਾਂ ਦੇ ਨੇ ਬਹਿਕਾਵੇ ਚ ਆ ਕੇ ਜੋ ਵੀ ਉਹਦੇ ਕਹਿਣ ਤੇ ਲੀਰਾਂ ਟੰਗੀਆਂ ਨੇ, ਅੱਜ ਉਹ ਜੇਲ੍ਹਾਂ 'ਚ ਨੇ, ਅੱਜ ਉਹਨਾਂ ਦੇ ਪਰਿਵਾਰ ਟੰਗੇ ਹੋਏ ਨੇ, ਜ਼ਮੀਨਾਂ ਅੱਜ ਉਹਨਾਂ ਦੀ ਕੁਰਕ ਹੋ ਗਈਆਂ।
ਹੂੰ
ਇਸ ਅਸੀਂ ਤਾਂ ਸਮਝਾ ਸਕਦੇ ਹਾਂ ਨੌਜਵਾਨਾਂ ਨੂੰ, ਉਹਦੀਆਂ ਗੱਲਾਂ 'ਚ ਨਾ ਆਓ।
ਬਿਲਕੁਲ, ਨੌਜਵਾਨ ਚੰਦ ਪੈਸਿਆਂ ਦੇ ਵਿੱਚ ਆ ਕੇ ਜਿਹੜਾ ਇਹ ਆਤੰਕੀਆਂ ਨਾਲ ਜਿਹੜੇ ਉਹਨਾਂ ਦੀਆਂ ਗੱਲਾਂ ਨੇ ਉਹ ਮੰਨ ਲੈਂਦੇ ਨੇ, ਹੈਨਾ?
ਹਾਂ,
ਤੇ ਉੱਥੇ ਹੀ ਅਗਰ ਗੱਲ ਕਰੀਏ, ਸੀਐਮ ਭਗਵੰਤ ਮਾਨ ਨੂੰ ਵੀ ਧਮਕੀ ਆ ਚੁੱਕੀ ਹੈ, ਆਤੰਕੀ ਪੰਨੂ ਦੀ ਜਾਨੋਂ ਮਾਰਨ ਦੀ ਧਮਕੀ ਜਿਹੜੀ ਦਿੱਤੀ ਗਈ ਸੀਗੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਲੈਂਡ ਪੂਲਿੰਗ ਬਿੱਲ ਵਾਪਸ ਲੈਣ ਨੂੰ ਕਿਹਾ ਗਿਆ ਸੀਗਾ, ਉੱਥੇ ਹੀ ਗਣਤੰਤਰ ਦਿਵਸ ਤੇ ਰਿਪਬਲਿਕ ਡੇ ਤੇ ਸਪੈਸ਼ਲੀ ਕਿਹਾ ਗਿਆ ਸੀ ਝੰਡਾ ਨਹੀਂ ਲਹਿਰਾ- ਲਹਿਰਾਇਆ ਜਾਵੇ।
ਬਿਲਕੁਲ ਜੀ,
ਇਸ ਤੇ ਵੀ ਅਗਰ ਬਿੱਲ ਵਾਪਸ ਦੀ ਗੱਲ ਕਰੀਏ, ਪੰਜਾਬ ਸਰਕਾਰ ਵੱਲੋਂ ਬਿੱਲ ਵਾਪਸ।
ਇਹ ਕੋਈ ਨਵੀਂ ਗੱਲ ਨਹੀਂ। ਜਿਹੜਾ ਕੋਈ ਹਿੰਦੁਸਤਾਨ ਗਵਰਨਮੈਂਟ ਕੋਈ ਚੰਗਾ ਕੰਮ ਕਰੇ, ਸੰਵਿਧਾਨ ਕੋਈ ਲੋਕ ਸਭਾ 'ਚ ਬਿੱਲ ਅੱਛਾ ਪੇਸ਼ ਕਰੇ ਜਿਹਦੇ ਨਾਲ ਭਲਾ ਹੋਵੇ ਜਨਤਾ ਦਾ, ਪੰਜਾਬ ਸਰਕਾਰ ਕੋਈ ਅੱਛਾ ਕੰਮ ਕਰੇ ਜਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੋਈ ਅੱਛਾ ਬਿਆਨ ਦੇਣ, ਇਹ ਇਹਨੇ ਮੁੱਖ ਮੰਤਰੀ ਸਾਹਿਬ ਨੂੰ ਵੀ ਕਈ ਵਾਰ ਧਮਕੀ ਦੇਤੀ ਭਗਵੰਤ ਮਾਨ ਜੀ ਨੂੰ, ਔਰ ਇਹਨੇ ਮੋਦੀ ਸਾਹਿਬ ਨੂੰ ਤਾਂ ਅਣਗਿਣਤ ਕਈ ਵਾਰੀ ਇਹਨੇ ਬਹੁਤ ਵਾਰੀ ਧਮਕੀ ਦਿੱਤੀ, ਹੁਣ ਵੀ ਦੇ ਰਿਹਾ। ਠੀਕ ਹੈ, ਕਦੀ ਤੁਹਾਨੂੰ ਪਤਾ ਹੋਣਾ ਕੁਝ ਸਮਾਂ ਪਹਿਲਾਂ ਇਹਨੇ ਭੀਮ ਰਾਓ ਅੰਬੇਦਕਰ ਸਾਹਿਬ ਦਾ, ਡਾਕਟਰ ਸਾਹਿਬ ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਆਪਣੇ ਭਾਰਤ ਤੇ, ਉਹਨਾਂ ਦੇ ਉਹਨਾਂ ਦੇ ਖਿਲਾਫ ਵੀ ਤੁਹਾਨੂੰ ਪਤਾ ਹੋਣਾ ਇਹਨੇ ਬਹੁਤ ਹੀ ਇਹਨਾਂ ਦੇ ਭੱਦੀ ਸ਼ਬਦਾਵਲੀ ਯੂਜ਼ ਕੀਤੀ ਸੀ।
ਅਗਰ ਇਹ ਲੈਂਡ ਪੂਲਿੰਗ ਬਿੱਲ ਦੀ ਗੱਲ ਵੀ ਕਰੀਏ ਤਾਂ ਉੱਥੇ ਵੀ ਕਿਸਾਨ ਵੀ ਵਿਰੋਧ 'ਚ ਆ ਗਏ ਸੀਗੇ ਸਾਰੇ ਹੀ ਕਿ ਲੈਂਡ ਪੂਲਿੰਗ ਬਿੱਲ ਪੰਜਾਬ ਸਰਕਾਰ ਵੱਲੋਂ ਵਾਪਸ ਲਿੱਤਾ ਗਿਆ, ਜਦ ਕਿ ਧਮਕੀ ਜਿਹੜੀ ਹੈ ਆਤੰਕੀ ਪੰਨੂ ਵੱਲੋਂ ਹੀ ਦਿੱਤੀ ਗਈ ਸੀ।
ਦੇਖੋ ਜੀ, ਇਹ ਹਰ ਚੀਜ਼ ਨੂੰ ਹਿੰਦੁਸਤਾਨ ਨੂੰ ਇਹ ਕਹਿ ਰਿਹਾ ਵੀ ਮੈਂ ਦੋ ਪਾਰਟ ਪਾ ਦਾਂ, ਖਾਲਿਸਤਾਨ ਬਣਾਵਾਂ, ਜਦ ਕਿ ਮੈਂ ਇਸ ਅੱਤਵਾਦੀ ਨੂੰ ਕਹਿਣਾ ਚਾਹੁੰਦਾ, ਪੰਨੂ ਅੱਤਵਾਦੀਆ, ਤੇਰੇ ਕਹਿਣ ਨਾਲ, ਤੇਰੇ ਟਕੇ ਟਕੇ ਦੇ ਬਿਆਨਾਂ ਨਾਲ ਕੁਝ ਨਹੀਂ ਹੋਣਾ। ਇੱਥੇ ਖਾਲਿਸਤਾਨ ਨਹੀਂ ਬਣਨ ਲੱਗਾ। ਹਿੰਦੁਸਤਾਨ ਦੀ ਜਨਤਾ ਸਿਆਣੀ ਹੋ ਗਈ ਹੈ, ਪੰਜਾਬ ਦੀ ਜਨਤਾ ਸਿਆਣੀ ਹੈ, ਇੱਦਾਂ ਖਾਲਿਸਤਾਨ ਨਹੀਂ ਬਣਨਾ। ਸਾਰੇ ਅੱਛਾ ਜੀ ਰਹੇ ਨੇ ਇਸ ਟਾਈਮ ਪੰਜਾਬ 'ਚ, ਹਿੰਦੁਸਤਾਨ 'ਚ ਮਾਹੌਲ ਸ਼ਾਂਤ ਹੈ। ਤੇਰੇ ਟਕੇ ਦੇ ਬਿਆਨਾਂ ਨਾਲ ਕੁਝ ਨਹੀਂ ਹੋਣਾ। ਮੈਂ ਤਾਂ ਭਾਰਤ ਸਰਕਾਰ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ, ਜਿੰਨੀ ਜਲਦੀ ਹੋ ਸਕੇ ਇਸ ਅੱਤਵਾਦੀ ਨੂੰ ਇੱਥੇ ਲਿਆ ਕੇ ਫਾਂਸੀ ਦਿੱਤੀ ਜਾਵੇ। ਇਹ ਹਿੰਦੁਸਤਾਨ ਦੀ ਜਨਤਾ ਨੂੰ ਭੜਕਾ ਰਿਹਾ ਹੈ, ਪੰਜਾਬ ਦੀ ਜਨਤਾ ਨੂੰ ਭੜਕਾ ਰਿਹਾ ਹੈ, ਨੌਜਵਾਨਾਂ ਨੂੰ ਭੜਕਾ ਰਿਹਾ ਹੈ। ਅਸੀਂ ਨੌਜਵਾਨਾਂ ਨੂੰ ਹੀ ਬਹੁਤ ਵਾਰ ਅਪੀਲ ਕਰ ਚੁੱਕੇ ਹਾਂ, ਉਹਨਾਂ ਨੂੰ ਵੀ ਕਹਿੰਦੇ ਹਾਂ ਅੱਤਵਾਦੀ ਦੇ ਕੋਈ ਵੀ ਬਹਿਕਾਵੇ ਵਿੱਚ ਨਾ ਆਓ।
ਅਗਰ ਸਰ ਗੱਲ ਕਰੀਏ ਇੱਥੇ ਹੀ ਆਪਾਂ ਆਰਮੀ ਸਕੂਲਾਂ ਦੇ ਬਾਹਰ ਜੋ ਹੈ ਖਾਲਿਸਤਾਨ ਤੇ ਪਾਕਿਸਤਾਨ ਜਿੰਦਾਬਾਦ ਦੇ ਨਾਰੇ ਵੀ ਲਿਖਣ ਨੂੰ ਜਿਹੜੀ ਗੱਲ ਆਖੀ ਹੈ, ਬਹੁਤ ਕਿਤੇ ਨਾ ਕਿਤੇ ਕਹਿ ਦਈਏ ਬੱਚਿਆਂ ਦੇ ਵੀ ਅਸਰ ਪੈਂਦਾ ਹੈ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ, ਕਿਉਂਕਿ ਲਗਾਤਾਰ ਆਤੰਕੀ ਪੰਨੂ ਜੋ ਹੈ ਕੋਈ ਨਾ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਦਾ ਹੈ ਔਰ ਇਹ ਜਿਹੜੀ ਵੀਡੀਓ ਹੈ ਪੰਜ ਮਿੰਟ ਦੀ ਵੀਡੀਓ ਟੋਟਲ ਜੋ ਸਾਰਿਆਂ ਤੱਕ ਹੀ ਪਹੁੰਚੀ ਹੈ, ਔਰ ਇਸ ਦਾ ਅਸਰ ਤੁਹਾਡੇ ਹਿਸਾਬ ਨਾਲ ਪੰਜਾਬ ਦੇ ਵਿੱਚ ਕਿੰਨਾ ਕੁ ਦੇਖਣ ਨੂੰ ਮਿਲੇਗਾ?
ਨਹੀਂ ਮੈਡਮ, ਮੇਰੇ ਹਿਸਾਬ ਨਾਲ ਤਾਂ ਯੂਥ ਸਾਰਾ ਸਮਝ ਚੁੱਕਿਆ ਹੋਇਆ ਇਸ ਅੱਤਵਾਦੀ ਦੇ ਵੀਡੀਓ, ਇਹ ਪਾਉਂਦਾ ਰਹਿੰਦਾ ਵੀਡੀਓ, ਠੀਕ ਹੈ ਜੀ, ਇਹ ਇਹਦਾ ਅੱਤਵਾਦੀ ਦਾ ਕੰਮ ਹੈ, ਇਹ ਕੁੱਤਾ ਭੌਂਕਦਾ ਰਹਿੰਦਾ ਮੈਡਮ। ਸੋ ਮੈਂ ਆਪਾਂ ਤਾਂ ਇਹੀ ਯੂਥ ਨੂੰ ਬੇਨਤੀ ਫੇਰ ਕਰ ਸਕਦੇ ਹਾਂ, ਨੌਜਵਾਨੋ, ਤੁਸੀਂ ਪੰਜਾਬ ਦਾ ਭਵਿੱਖ ਹੋ, ਤੁਸੀਂ ਹਿੰਦੁਸਤਾਨ ਦਾ ਭਵਿੱਖ ਹੋ, ਦੇਸ਼ ਦਾ ਭਵਿੱਖ ਹੋ, ਤੁਸੀਂ ਇਸ ਅੱਤਵਾਦੀ ਨੂੰ ਕਿਤੇ ਵੀ ਫੋਲੋ ਨਾ ਕਰ ਲਿਆ ਜੇ, ਕੋਈ ਵੀ ਗੱਲ ਦਾ ਇਹਦਾ ਵਿਰੋਧ ਨਾ, ਇਹਦਾ ਇਹਦਾ ਵਿਰੋਧ ਕਰੋ, ਕੋਈ ਵੀ ਗੱਲ ਇਹਦੇ ਨਾ ਇਹਦੇ ਬਹਿਕਾਵੇ ਵਿੱਚ ਨਾ ਆਇਓ, ਇਹਦੇ ਚੰਦ ਡਾਲਰਾਂ ਦੇ ਲਾਲਚ ਵਿੱਚ ਨਾ ਆਇਓ। ਮੈਂ ਤਾਂ ਫਿਰ ਵੀ ਨੌਜਵਾਨਾਂ ਨੂੰ ਵਾਰ-ਵਾਰ ਬੇਨਤੀ ਕਰਨੀ ਚਾਹ ਰਿਹਾ, ਕੋਈ ਵੀ ਤੁਸੀਂ ਇਹਦੇ ਬਹਿਕਾਵੇ ਵਿੱਚ ਆ ਕੇ ਗਲਤ ਕੰਮ ਨਾ ਕਰ ਲਿਆ ਜੇ ਪੰਨੂ ਅੱਤਵਾਦੀ ਦੇ, ਇਹਦਾ ਵਿਰੋਧ ਹੀ ਕਰੋ, ਇਸ ਅੱਤਵਾਦੀ ਕੁੱਤੇ ਦਾ ਇਹਦੇ ਵਿਰੋਧ ਕਰੋ, ਇਹਦੇ ਜੁੱਤੀਆਂ ਮਾਰੋ ਇਹਦੇ ਸਿਰ।
ਇਦਾਂ ਦੇ ਆਤੰਕੀਆਂ ਨੂੰ ਪੰਜਾਬ ਦੇ ਵਿੱਚ ਲਿਆ ਕੇ ਫਾਂਸੀ ਦੀ ਸਜ਼ਾ ਨਹੀਂ ਹੋਣੀ ਚਾਹੀਦੀ ਤੁਹਾਡੇ
ਹੋਣੀ ਚਾਹੀਦੀ ਹੈ ਜੀ। ਮੈਂ ਤਾਂ ਉਹੀ ਤੁਹਾਨੂੰ ਵਾਰ-ਵਾਰ ਇਹ ਕਹਿ ਰਿਹਾ, ਭਾਰਤ ਸਰਕਾਰ ਨੂੰ ਇਹ ਤਾਂ ਬੇਨਤੀਆਂ ਕਰ ਚੁੱਕੇ ਆ ਵੀ ਇਸ ਅੱਤਵਾਦੀ ਨੂੰ
ਕਿਉਂਕਿ ਜਿੱਥੇ ਸੀਐਮ ਭਗਵੰਤ ਮਾਨ ਨੂੰ ਧਮਕੀ ਮਿਲ ਰਹੀ ਹੈ, ਬਾਕੀ ਤਾਂ ਸਾਰੇ ਆਮ ਨਾਗਰਿਕ, ਆਮ ਲੋਕ ਨੇ।
ਫਾਂਸੀ ਹੋਣੀ ਚਾਹੀਦੀ ਜੀ ਬਿਲਕੁਲ।
ਬ- ਜਲਦੀ ਤੋਂ ਜਲਦੀ ਫਾਂਸੀ ਹੋਣੀ ਚਾਹੀਦੀ ਹੈ ਇਸ ਅੱਤਵਾਦੀ ਨੂੰ। ਅਸੀਂ ਤਾਂ ਵਾਰ-ਵਾਰ ਕਹਿ ਰਹੇ ਹਾਂ, ਭਾਰਤ ਸਰਕਾਰ ਨੂੰ ਬੇਨਤੀ ਕਰਨੀ ਚ- ਕਰ ਰਹੇ ਹਾਂ ਬੇਨਤੀਆਂ।
ਜੀ। ਹੂੰ
ਬਾਕੀ ਲੱਗੀ ਹੋਈ ਹੈ ਸਾਡੀ ਇੰਡੀਆ ਗਵਰਨਮੈਂਟ, ਬਹੁਤ ਅੱਛੀ ਹੈ, ਲੱਗੀ ਹੋਈ ਹੈ ਜੀ।
ਜੀ। ਜੀ।
ਇਹਨੂੰ ਲਿਆਉਣ ਲਈ ਸਿਸਟਮ ਸਾਰਾ ਹੋ ਰਿਹਾ, ਪ੍ਰੋਸੈਸ ਹੈ ਹੋ ਜੇ, ਪਰ ਇਹਨੂੰ ਫਾਂਸੀ ਜ਼ਰੂਰ ਹੋ ਕੇ ਰਹੇਗੀ ਇਸ ਅੱਤਵਾਦੀ ਨੂੰ।
ਬਿਲਕੁਲ ਹੋ ਰਿਹਾ ਹੈ, ਬਿਲਕੁਲ। ਜੀ। ਸੋ ਬਿਲਕੁਲ ਅ, ਜੋ ਲਗਾਤਾਰ ਸੋਸ਼ਲ ਮੀਡੀਆ ਤੇ ਆਤੰਕੀ ਪੰਨੂ ਵੱਲੋਂ ਵੀਡੀਓ ਵਾਇਰਲ ਕੀਤੀ ਜਾਂਦੀ ਹੈ, ਹੁਣ ਤਾਂ ਨਵੀਂ ਜਨਰੇਸ਼ਨ ਤੇ ਨੌਜਵਾਨਾਂ ਨੂੰ ਭੜਕਾਉਣਾ ਸ਼ੁਰੂ ਕਰ ਦਿੱਤਾ ਹੈ, ਚਾਹੇ ਉਹ ਕਿਸੇ ਵੀ ਮੁੱਦੇ ਤੇ ਹੈ। ਸੋ ਇਸੇ ਬਾਰੇ ਗੱਲਬਾਤ ਕੀਤੀ ਆਪਾਂ, ਸਾਡਾ ShivSena Leader Harkirat Singh Khurana ਮੌਜੂਦ।